ਹਾਂਜੀ, ਕੀ ਹਾਲ ਨੇ ਸਾਰਿਆਂ ਦੇ? ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਗੁਰਦੁਆਰਾ ਨੰਦੇੜ ਸਾਹਿਬ ਯਾਨੀ ਕਿ ਹਜੂਰ ਸਾਹਿਬ ਤੋਂ ਗੁਰਦੁਆਰਾ ਨਾਨਕ ਝੀਰਾ ਨੂੰ ਜਾ ਰਹੇ ਹਾਂ ਤੇ ਉਸ ਦੇ ਵਿੱਚ ਰਸਤੇ ਵਿੱਚ ਕਾਫੀ ਗੁਰਦੁਆਰਾ ਸਾਹਿਬ ਆਉਂਦੇ ਆ, ਜੋ ਵੀ ਆਉਣਗੇ ਤੁਹਾਨੂੰ ਦਿਖਾਵਾਂਗੇ ਤੇ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਵਾਂਗੇ। ਗੁਰਦੁਆਰਾ ਸੱਚਖੰਡ ਸਾਹਿਬ ਤੋਂ ਨਾਨਕ ਝੀਰਾ ਕਾਫੀ ਦੂਰ ਪੈ ਜਾਂਦਾ ਗਾ, ਤਕਰੀਬਨ ਪੰਜ ਤੋਂ ਛੇ ਘੰਟੇ ਦਾ ਸਫ਼ਰ ਪੈ ਜਾਂਦਾ। ਇਸ ਰਸਤੇ ਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਪੈ ਜਾਂਦੇ ਆ ਤੇ ਸਭ ਤੋਂ ਪਹਿਲਾਂ ਜਦੋਂ ਅਸੀਂ ਹਜੂਰ ਸਾਹਿਬ ਤੋਂ ਚੱਲਦੇ ਹਾਂ ਤੇ ਜੋ ਜੋ ਵੀ ਗੁਰਦੁਆਰਾ ਸਾਹਿਬ ਆਉਣਗੇ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਵਾਵਾਂਗੇ। ਇਸ ਵੀਡੀਓ ਦੇ ਵਿੱਚ ਉਹ ਸਾਰੇ ਗੁਰਦੁਆਰਾ ਸਾਹਿਬ ਦਿਖਾਏ ਜਾਣਗੇ ਤੁਹਾਨੂੰ ਜੋ ਵੀ ਰਸਤੇ ਦੇ ਵਿੱਚ ਆਉਣਗੇ। ਤੇ ਮੈਂ ਉਮੀਦ ਕਰਦਾ ਕਿ ਇਸ ਵੀਡੀਓ ਨੂੰ ਅਸੀਂ ਵਧੀਆ ਬਣਾਈਏ ਤਾਂ ਕਿ ਤੁਸੀਂ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਸਹਿਯੋਗ ਦੇਵੋ। ਤੇ ਚਲੋ ਫਿਰ ਅਸੀਂ ਚੱਲਦੇ ਹਾਂ ਹੁਣ ਅੱਗੇ। ਹਾਂਜੀ, ਸਾਰੀਆਂ ਸੰਗਤਾਂ ਬੱਸ ਦੇ ਵਿੱਚ ਬੈਠੀਆਂ ਹੋਈਆਂ ਨੇ ਤੇ ਸ਼੍ਰੀ ਨਾਨਕ ਝੀਰਾ ਸਾਹਿਬ ਨੂੰ ਜਾਣ ਵਾਸਤੇ ਤਿਆਰ ਹਨ। ਤੇ ਅਸੀਂ ਹੁਣ ਹਜੂਰ ਸਾਹਿਬ ਤੋਂ ਗੁਰਦੁਆਰਾ ਨਾਨਕ ਝੀਰਾ ਨੂੰ ਜਾ ਰਹੇ ਹਾਂ ਤੇ ਤਕਰੀਬਨ ਰਸਤੇ ਵਿੱਚ ਸਾਨੂੰ ਪੰਜ ਤੋਂ ਸੱਤ ਘੰਟੇ ਲੱਗ ਜਾਣਗੇ, ਕਿਉਂਕਿ ਰਸਤੇ ਦੇ ਵਿੱਚ ਹੋਰ ਵੀ ਗੁਰਦੁਆਰੇ ਆਉਂਦੇ ਆ ਤੇ ਉਹਨਾਂ ਨੂੰ ਦੇਖਦੇ ਹੋਏ ਅਸੀਂ ਹੌਲੀ ਹੌਲੀ ਅੱਗੇ ਨੂੰ ਜਾਵਾਂਗੇ। ਲਓ ਜੀ, ਹੁਣ ਅਸੀਂ ਤਕਰੀਬਨ ਸੱਚਖੰਡ ਸਾਹਿਬ ਯਾਨੀ ਕਿ ਹਜੂਰ ਸਾਹਿਬ ਤੋਂ ਤਕਰੀਬਨ ਡੇਢ ਘੰਟਾ ਅਸੀਂ ਚੱਲੇ ਹਾਂ ਤੇ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਉਂਦਾ ਹੈਗਾ ਜਿਸ ਦਾ ਨਾਮ ਹੈ ਗੁਰਦੁਆਰਾ ਜਥੇਦਾਰ ਸਾਹਿਬਜ਼ਾਦੇ, ਯਾਨੀ ਕਿ ਸਾਹਿਬਜ਼ਾਦਿਆਂ ਦੇ ਨਾਮ 'ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਜੋ ਕਿ ਹਜੂਰ ਸਾਹਿਬ ਤੋਂ ਤਕਰੀਬਨ ਤਕਰੀਬਨ ਡੇਢ ਘੰਟੇ ਦੀ ਦੂਰੀ 'ਤੇ ਅੱਗੇ ਆਉਂਦਾ। ਤੇ ਜੋ ਵੀ ਸਾਧ ਸੰਗਤ ਜਿਹੜੀ ਜਾਂਦੀ ਆ ਨਾਨਕ ਝੀਰਾ ਨੂੰ, ਉਹ ਇਸ ਗੁਰਦੁਆਰੇ ਦੇ ਵਿੱਚ ਸਟੇ ਕਰਕੇ ਜਾਂਦੇ ਆ ਤੇ ਮੱਥਾ ਟੇਕ ਕੇ ਜਾਂਦੇ ਆ। ਤੇ ਚਲੋ ਜੀ, ਆਪਾਂ ਸਾਹਿਬਜ਼ਾਦਿਆਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਮੱਥਾ ਟੇਕਦੇ ਹਾਂ ਤੇ ਅੱਗੇ ਤੁਹਾਨੂੰ ਪੂਰਾ ਗੁਰਦੁਆਰਾ ਸਾਹਿਬ ਦਾ ਵਿਜ਼ਿਟ ਕਰਾਵਾਂਗੇ। ਤੇ ਚਲੋ ਫਿਰ ਤੁਸੀਂ ਇਸ ਵੀਡੀਓ ਨੂੰ ਅੱਗੇ ਤੱਕ ਦੇਖਦੇ ਰਹੋ।
ਇਹ ਵੇਖੋ, ਮੈਂ ਮਗਰ ਦੇ ਲੱਗਦੇ ਨਹੀਂ ਠੀਕ। ਇਹ ਸ਼ੌਕਰ ਨਹੀਂ ਕੰਮ ਕਰਦੇ, ਟਕ ਟਕ ਪਿੱਛੇ ਵਾਲਿਆਂ ਨੂੰ ਚੱਕ ਚੱਕ ਮਾਰਦੀ ਸੀ।
ਕਿਚਰ ਕਿਚਰ ਕਰੀ ਜਾਂਦੀ।
ਹਾਂਜੀ ਹਾਂਜੀ।
ਸੰਗਤਾਂ ਦੇ ਰਹਿਣ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਅਤੇ ਨਿਸ਼ਾਨ ਸਾਹਿਬ ਦੇ ਜੋੜੇ ਦੀ ਸੇਵਾ। ਇਸ ਗੁਰੂ ਘਰ ਦੀ ਉਗਰਾਹੀ ਬਾਹਰੋਂ ਇਕੱਠੀ ਨਹੀਂ ਕੀਤੀ ਜਾਂਦੀ। ਇਹ ਗੁਰੂ ਘਰ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ। ਇਸ ਦੀ ਸੇਵਾ ਨੂੰ ਚਲਾ ਰਹੇ ਨੇ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ। ਜਿਨ੍ਹਾਂ ਵੀ ਸੰਗਤਾਂ ਨੇ ਗੁਰੂ ਘਰ ਦੀ ਸੇਵਾ ਵਿੱਚ ਹਿੱਸਾ ਪਾਉਣਾ ਹੋਵੇ, ਉਹ ਆਪਣੀਆਂ ਨੇਕ ਕਮਾਈਆਂ ਵਿੱਚੋਂ ਮਾਇਆ ਗੱਦੀ ਤੇ ਜਮ੍ਹਾਂ ਕਰਵਾ ਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗੁਰੂ ਮਹਾਰਾਜ ਆਪ ਜੀ ਦੀ ਯਾਤਰਾ ਸਫਲ ਕਰਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਕ ਲਓ ਜੀ ਪ੍ਰਸ਼ਾਦਾ ਪਾਣੀ ਤੇ ਪ੍ਰਸ਼ਾਦ ਬਾਹਰ ਗੱਡੀ ਕੋਲ ਲਾਓ ਜੀ। ਤੇ ਇਧਰੋਂ ਦੀ ਆ ਜਾਓ। ਵਾਹਿਗੁਰੂ ਜੀ ਨਾਮ ਜਪਦੇ ਹੋਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ।
ਚਲੋ ਜੀ ਯਾਦਵਿੰਦਰ।
ਲਓ ਜੀ, ਹੁਣ ਤੁਸੀਂ ਦੇਖ ਹੀ ਸਕਦੇ ਹੋ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਤੇ ਕੌਰ ਫਤਿਹ ਸਿੰਘ, ਉਹਨਾਂ ਦੇ ਨਾਂ ਨਾਲ ਪ੍ਰਸਿੱਧ ਹੈ।
ਫੋਟੋ ਖੜੋ ਇੱਥੇ ਫਿਰ।
ਹੋਰ ਆ ਜਾਓ, ਆ ਜਾਓ।
ਇਹ ਪਹਿਲਾਂ ਹੀ ਨਹੀਂ ਸੀ, ਮੈਂ ਵੇਖਿਆ ਵੀ।
ਇਹ ਸੰਗਤ ਬੋਲ ਰਿਹਾ ਥੱਕ ਗਏ ਅਸੀਂ ਤੇ, ਪਰ ਉਦਾਂ ਲੱਗ ਨਹੀਂ ਰਿਹਾ।
ਹੁਣ ਸਾਰੀ ਸੰਗਤ ਜੀ ਪ੍ਰਸ਼ਾਦੇ ਛਕ ਕੇ ਆ ਗਏ ਆ ਤੇ ਗੁਰਦੁਆਰਾ ਸਾਹਿਬ ਦੇ ਉੱਪਰ ਇੱਕ ਹਵਾਈ ਜਹਾਜ਼ ਬਣਿਆ ਹੋਇਆ। ਚਲੋ ਹੁਣ ਆਪਾਂ ਉਹਨੂੰ ਦੇਖਣ ਲਈ ਚੱਲਦੇ ਹਾਂ। ਜਹਾਜ਼ ਵੱਲ ਜਾਣ ਦਾ ਰਾਹ, ਚਲੋ ਅਸੀਂ ਇਸ ਰਾਹ ਵੱਲ ਚੱਲਦੇ ਹਾਂ, ਜਹਾਜ਼ ਵੱਲ ਚੱਲਦੇ ਹਾਂ, ਜਹਾਜ਼ ਵੱਲ ਜਾਣ ਦਾ ਰਾਹ। ਚਲੋ ਫਿਰ ਚੱਲਦੇ ਹਾਂ। ਲਓ ਜੀ, ਉਹ ਸਾਹਮਣੇ ਦੇਖੋ, ਤੁਹਾਨੂੰ ਜਹਾਜ਼ ਦਿਖਾਈ ਦੇ ਰਿਹਾ। ਇਹ ਹੁਣ ਅਸੀਂ ਇਹਦੇ ਵਿੱਚ ਹਾਂ ਸਾਰੇ ਹਰ ਇੱਕ ਵਾਰੀ ਚੱਲ ਜਾਓ। ਬਾਲੀਆਂ ਵਧੀਆ ਹੋਣੀਆਂ। ਆਹ ਦੇਖੋ ਜੀ, ਜਾ ਰਿਹਾ ਜਹਾਜ਼ ਦੇ ਉੱਪਰ ਸਵਾਰੀ ਕਰਨ। ਇਹ ਜਹਾਜ਼ ਹੁਣ ਸਿੱਧਾ ਪਿੰਡ ਹੀ ਲੈਂਡ ਕਰੂਗਾ ਸਾਡਾ। ਉਹ ਦੇਖੋ ਜੀ, ਉਹ ਦੇਖੋ ਕਿੱਡੇ ਸੋਹਣੇ ਲੱਗ ਰਹੇ ਬਾਰੀਆਂ ਦੇ ਵਿੱਚ ਦੀ ਝਾਤੀ ਮਾਰਦੇ। ਆ ਜਾਓ। ਲਓ ਜੀ, ਕਹਿੰਦੇ ਹੁਣ ਇਹ ਜਹਾਜ਼ ਨੇ ਪਿੰਡ ਤਾਂ ਸਾਨੂੰ ਲੈ ਕੇ ਨਹੀਂ ਜਾਣਾ, ਤੇ ਚਲੋ ਫਿਰ ਅਸੀਂ ਉੱਤਰ ਹੀ ਜਾਂਦੇ ਹਾਂ। ਹੁਣ ਵਾਪਸ ਉਤਰ ਰਹੇ ਸਾਰੇ ਤੇ ਚਲੋ ਅਸੀਂ ਅੱਗੇ ਆਪਣੇ ਮੰਜ਼ਿਲ ਦੀ ਤਰਫ ਚੱਲਾਂਗੇ। ਚਲੋ ਫਿਰ ਚੱਲਦੇ ਹਾਂ। ਵਧੀਆ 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 ਆ ਰਹੀ, ਬਹੁਤ ਸੋਹਣੀ, ਬਹੁਤ ਸੋਹਣੀ ਆ ਰਹੀ ਹੈ, ਵੇਖੋ। ਲੈ। ਹਾਂ, ਚਲੋ ਚਲੀਏ, ਚਲੋ ਚਲੋ ਚਲੋ।
ਲਓ ਜੀ, ਹੁਣ ਅਸੀਂ ਇਸ ਜਹਾਜ਼ ਦੇ ਉੱਪਰ ਆ ਗਏ ਹਾਂ ਔਰ ਸਾਰੀ ਸੰਗਤ ਨੇ ਇਸ ਜਹਾਜ਼ ਦਾ ਵਿਜ਼ਿਟ ਕੀਤਾ। ਬਹੁਤ ਵਧੀਆ ਲੱਗਿਆ ਸਾਰਿਆਂ ਨੂੰ। ਤੇ ਮਤਲਬ ਇਸ ਦੇ ਉੱਪਰ ਵਿੱਚ ਸੀਟਾਂ ਸ਼ੂਟਾਂ ਬਣੀਆਂ ਹੋਈਆਂ, ਜਿੱਦਾਂ ਸੇਮ ਜਹਾਜ਼ ਦੇ ਵਿੱਚ ਸਭ ਕੁਝ ਬਣਿਆ ਹੁੰਦਾ ਉਸੇ ਪ੍ਰਕਾਰ ਬਣਿਆ ਹੋਇਆ, ਔਰ ਪਾਇਲਟ ਵੀ ਦਿੱਤੇ ਹੋਏ ਆ ਦੋ ਨਾਲ। ਤੇ ਲਓ ਜੀ, ਇਹ ਪੂਰੀ ਸੰਗਤ ਬੱਸ ਦੇ ਵਿੱਚ ਬੈਠੀ ਹੋਈ ਆ ਤੇ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਉਤਾਵਲੇ ਹੋ ਰਹੇ ਆ ਤੇ ਡਰਾਈਵਰ ਨੂੰ ਕਹਿ ਰਹੇ ਜਲਦੀ ਜਲਦੀ ਗੱਡੀ ਲੈ ਕੇ ਜਾਓ ਤੇ ਅਸੀਂ ਬਾਬਾ ਜੀ ਦੇ ਦਰਸ਼ਨ ਕਰੀਏ।
ਲਓ ਜੀ, ਆ ਸਾਡੀ ਸੰਗਤ ਆ ਜੀ। ਆ ਚਾਹ ਪੀਤੀ ਇਹਨਾਂ ਨੇ, ਹੁਣ ਰੱਜੇ ਹੋਏ ਆ, ਹੁਣ ਸੋਹਣਾ ਬਸ ਇਹਨਾਂ ਨੇ ਕੁਛ ਨਹੀਂ ਕਰਨਾ। ਓਏ ਹੋਏ, ਆ ਦੇਖੋ ਬੁਰੇ ਹਾਲ ਸੌਂ ਸੌਂ ਕੇ। ਓਏ ਤਰਾਂ ਸੁਤਰਾਂ ਸੁਤਰ।
ਹੁਣ ਅਸੀਂ ਸਾਹਿਬਜ਼ਾਦਿਆਂ ਦੇ ਗੁਰਦੁਆਰਾ ਸਾਹਿਬ ਤੋਂ ਅੱਗੇ ਆ ਚੁੱਕੇ ਹਾਂ ਔਰ ਰਸਤੇ ਦੇ ਵਿੱਚ ਇੱਕ ਹੋਰ ਗੁਰਦੁਆਰਾ ਸਾਹਿਬ ਆਉਂਦਾ ਤੇ ਜੋ ਕਿ ਤੁਹਾਨੂੰ ਦਿਖਾਉਣੇ ਆ। ਹਾਂਜੀ, ਮਾਤਾ ਭਾਗ ਕੌਰ ਦੇ ਨਾਮ 'ਤੇ ਗੁਰਦੁਆਰਾ ਮਾਤਾ ਭਾਗ ਕੌਰ ਦੇ ਨਾਮ 'ਤੇ ਹੈਗਾ। ਆਹ ਦੇਖੋ ਕਿੱਡਾ ਸੋਹਣਾ ਗੁਰਦੁਆਰਾ ਬਣਾਇਆ ਹੋਇਆ ਮਾਤਾ ਭਾਗ ਕੌਰ ਜੀ ਦੀ ਯਾਦ ਦੇ ਵਿੱਚ। ਹਾਂਜੀ, ਦੇਖੋ ਬਹੁਤ ਸੋਹਣਾ। ਤੇ ਚਲੋ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਅੰਦਰ ਵਿਜ਼ਿਟ ਕਰਾਉਣੇ ਆ, ਚਲੋ ਫਿਰ ਚੱਲਦੇ ਹਾਂ। ਲਓ ਜੀ, ਹੁਣ ਤੁਸੀਂ ਦੇਖਿਓ ਜੋ ਤੁਹਾਨੂੰ ਇੱਥੇ ਸ਼ਸਤਰ ਪਏ ਹੋਏ ਦਿਖਾਈ ਦੇ ਰਹੇ ਆ, ਇਹ ਮਾਤਾ ਭਾਗ ਕੌਰ ਜੀ ਦੇ ਆ। ਹਾਂਜੀ, ਤੇ ਉਹ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ।
ਇਹਦੇ ਵਾਂਗ ਇਹ ਰਾਜੇ ਦਸ਼ਰਥ ਦੇ ਪੁੱਤਰ ਬੜੇ ਹੀ ਧਨਵਾਨ ਸੀ। ਸਾਡੇ ਤਿੰਨ ਤੇ ਇੱਕ ਹੋ ਗਏ। ਉਸੇ ਨੇ ਕਿਹਾ, ਉਸ ਸੇਵਾ ਸਿਮਰਨ ਦਾ ਕੀਤਾ ਜਾਵੇ। ਸਤਿਗੁਰੂ ਮਹਾਰਾਜ ਤੁਹਾਡੇ ਰਤਨ ਦੇ ਗੁਰੂ ਦੇ ਰੂਪ ਕਰਦੇ ਰਾਜੇ ਦੀ ਸੇਵਾ ਸਿਮਰਨ ਕਰਦੀ ਕਰਦਾ ਹੈ। ਚਾਲੀ ਦਿਨਾਂ ਤੋਂ ਬਾਅਦ ਹਰਮਨ ਦਾ ਸਾਰੇ ਰਤਨ ਦੀ ਗੁਰੂ ਸਿੰਘ ਮਹਾਰਾਜ ਜਿਹੜੇ ਸਵਰਗ ਗਏ। ਰਾਜਾ ਪਿਤਾ ਦਾ ਤੇ ਗੁਰੂ ਨੂੰ ਦੇ ਮਨ ਗਿਆ। ਜੈ ਗੁਰੂ ਨੂੰ ਸੇਵਾ ਕੀਤੀ ਜਾਂਦੀ। ਰਾਜੇ ਨੂੰ ਸਭ ਦੇ ਸਭ ਦੇ ਵਿਚਾਰ ਸਤਿਗੁਰੂ ਬਾਬੇ ਮਹਾਰਾਜ ਰਾਜਾ ਦੇ ਤੱਕ ਦੇ ਹੋਏ ਉਸ ਨੂੰ ਬੜੇ ਵਿਚਾਰ ਰਾਮਾ ਨੇ ਤੇ ਕੀਤਾ। ਰਾਜਾ ਦੇ ਤੱਕ ਦੇ ਹੋਏ ਸੇਵਾ ਸਿਮਰਨ ਵਾਧੂ ਕਰਦੀ ਹੁੰਦਾ ਸੀ। ਇਸੇ ਥਾਂ ਤੇ ਗੁਰੂ ਸਿੰਘ ਆਦਿ ਕਰਦੇ ਆਪ ਜੀ ਗੁਰਦੁਆਰਾ ਸਾਹਿਬ
ਹੁਣ ਅਸੀਂ ਮਾਤਾ ਭਾਗ ਕੌਰ ਜੀ ਦੇ ਗੁਰਦੁਆਰਾ ਸਾਹਿਬ ਤੋਂ ਬਾਅਦ ਅਸੀਂ ਅੱਗੇ ਗਏ ਔਰ ਅੱਗੇ ਇੱਕ ਹੋਰ ਗੁਰਦੁਆਰਾ ਸਾਹਿਬ ਆਇਆ ਜੋ ਕਿ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਦੇ ਨਾਮ ਦੇ ਨਾਲ ਪ੍ਰਸਿੱਧ ਹੈ, ਯਾਨੀ ਕਿ ਜੋ ਸਾਡੇ ਪੰਜਵੇਂ ਪਿਆਰੇ ਸੀ ਉਸ ਦੇ ਨਾਮ ਦੇ ਉੱਤੇ ਬਣਾਇਆ ਗਿਆ ਇਹ ਗੁਰਦੁਆਰਾ। ਚਲੋ ਇਹ ਵੀ ਤੁਹਾਨੂੰ ਦਿਖਾਣੇ ਆ ਅਸੀਂ।
ਇਹ ਪਾਵਨ ਸਥਾਨ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਹੀ ਪਾਵਨ ਧਰਤੀ ਦੇ ਸ਼ਹਿਰ ਗੁਰੂ ਨਾਨਕ ਸਾਹਿਬ। ਜਦੋਂ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤੀ। ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨੰਦ ਕੌਰ ਜੀ। ਇੱਥੋਂ ਚੱਲ ਕੇ ਸ੍ਰੀ ਅਨੰਦਪੁਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ ਪੰਜਾਂ ਪਿਆਰਿਆਂ ਦੀ ਚੋਣ ਸਮੇਂ ਗੁਰੂ ਮਹਾਰਾਜ ਜੀ ਅੱਗੇ ਆਪਣਾ ਸੀਸ ਭੇਟ ਕੀਤਾ ਅਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜੀ। ਚਮਕੌਰ ਸਾਹਿਬ ਦੇ ਗੜੀ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਆਪ ਨੇ ਆਪਣੀ ਕਿਰਤ ਕਮਾਈ ਦਾ ਵਸੀਤਾ ਪਾ ਕੇ ਗੁਰੂ ਘਰ ਦੀ ਆਪ ਤੇ ਆਪ ਪ੍ਰਾਪਤ ਕਰੋ ਜੀ। ਆਪ ਸਾਰਿਆਂ ਦੀ ਯਾਤਰਾ ਸਫਲ ਹੋਵੇ, ਨਾਮਦਾਨ ਗੁਰਸਿੱਖੀ ਜੀਵਨ ਬਖਸ਼ੇ। ਸਾਰੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।
ਲਓ ਜੀ, ਫਾਈਨਲੀ ਹੁਣ ਅਸੀਂ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਪਹੁੰਚ ਚੁੱਕੇ ਹਾਂ ਤੇ ਦੇਖੋ ਕਿੱਡਾ ਸੋਹਣਾ ਗੁਰਦੁਆਰਾ ਸਜਿਆ ਹੋਇਆ, ਕਿੱਡਾ ਸੋਹਣਾ ਗੁਰਦੁਆਰਾ ਬਣਾਇਆ ਹੋਇਆ। ਤੇ ਤੁਸੀਂ ਵੀ ਇਸ ਦੇ ਦਰਸ਼ਨ ਕਰੋ ਤੇ ਅਸੀਂ ਵੀ ਦਰਸ਼ਨ ਕਰਦੇ ਹਾਂ ਤੇ ਆਪਣਾ ਜੀਵਨ ਸਫਲ ਬਣਾਉਣਾ। ਚਲੋ ਫਿਰ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਦੇਖਦੇ ਹਾਂ। ਲਓ ਜੀ, ਫਾਈਨਲੀ ਸਾਡਾ ਸਫ਼ਰ ਇੱਥੇ ਖਤਮ ਹੋ ਚੁੱਕਿਆ, ਯਾਨੀ ਕਿ ਅਸੀਂ ਹਜ਼ੂਰ ਸਾਹਿਬ ਤੋਂ ਆਏ ਹਾਂ ਔਰ ਨਾਨਕ ਝੀਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਔਰ ਲਓ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਤਲਾਬ ਯਾਨੀ ਕਿ ਸਰੋਵਰ ਬਣਿਆ ਹੋਇਆ, ਜਿੱਥੇ ਸਾਰੀ ਸੰਗਤ ਆ ਕੇ ਇਸ਼ਨਾਨ ਕਰਦੀ ਆ ਔਰ ਆਪਣਾ ਜੀਵਨ ਸਫਲ ਕਰਦੇ ਆ। ਚਲੋ ਫਿਰ ਤੁਹਾਨੂੰ ਉਸ ਸਰੋਵਰ ਦੇ ਦਰਸ਼ਨ ਕਰਵਾਉਣੇ ਆ। ਲਓ ਜੀ, ਹੁਣ ਅਸੀਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ। ਅਤੇ ਕਹਿੰਦੇ ਆ ਮਤਲਬ ਜੋ ਵੀ ਸ਼੍ਰੀ ਹਜ਼ੂਰ ਸਾਹਿਬ ਆਉਂਦਾ ਅਤੇ ਉਹਨਾਂ ਨੂੰ ਨਾਨਕ ਝੀਰਾ ਪੱਕਾ ਆਉਣਾ ਚਾਹੀਦਾ, ਕਿਉਂਕਿ ਫਿਰ ਉਹਨਾਂ ਦੀ ਹਾਜ਼ਰੀ ਕਬੂਲ ਨਹੀਂ ਹੁੰਦੀ, ਸੁਣਿਆ। ਅਤੇ ਮਤਲਬ ਲਓ ਜੀ, ਫਿਰ ਹੁਣ ਫਾਈਨਲੀ ਅਸੀਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਪਹੁੰਚ ਗਏ ਹਾਂ। ਲਓ ਜੀ, ਪੂਰੀਆਂ ਸੰਗਤਾਂ ਬੜੀ ਸ਼ਰਧਾ ਦੇ ਨਾਲ ਜਾ ਰਹੀਆਂ ਮੱਥਾ ਟੇਕਣ ਵਾਸਤੇ। ਅਤੇ ਜੋ ਇਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ, ਇਹ ਹੈ ਕਰਨਾਟਕਾ ਦੇ ਵਿੱਚ, ਯਾਨੀ ਬੀਦਰ ਦੇ ਵਿੱਚ, ਡਿਸਟ੍ਰਿਕਟ ਬੀਦਰ ਹੈ। ਅਤੇ ਮਤਲਬ ਤੁਸੀਂ ਵੀ ਜ਼ਰੂਰ ਆਇਓ ਇੱਥੇ ਔਰ ਆਪਣਾ ਜੀਵਨ ਸਫਲ ਕਰਿਓ। ਇੱਥੋਂ ਦੀ ਧਰਤੀ ਦਾ ਕਾਫੀ ਵੱਡਾ ਇਤਿਹਾਸ ਆ, ਜਿਹਦੇ ਬਾਰੇ ਤੁਹਾਨੂੰ ਅਸੀਂ ਚਾਨਣਾ ਪਾਵਾਂਗੇ।
ਗੁਣ ਗਾ ਰਹੇ ਵਿਦਰ।
ਦੇਖੋ, ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਬੀਦਰ।
ਕਦੀ ਕ੍ਰਿਸ਼ਨ ਭਗਵਾਨ ਦੇ ਵੀ ਕੁਦਰਤ ਦੇ ਖੇਡਾਂ ਇਸ ਧਰਤੀ ਤੇ ਵਰਤੀਆਂ। ਤੇ ਉਹ ਜਿਹਦੇ ਘਰ ਕ੍ਰਿਸ਼ਨ ਭਗਵਾਨ ਜੀ ਜਾ ਕੇ ਪਹੁੰਚੇ ਬੈਠੇ ਆ, ਪ੍ਰੇਮ ਦੇ ਬੱਧੇ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਤਤ ਦੀ ਗੱਲ
ਹੀ ਭਰਮ ਪਾਇਓ।
ਪ੍ਰੇਮ ਦੇ ਜੂਠੇ ਬੇਰ ਨਹੀਂ ਭਗਵਾਨ ਰਾਮਚੰਦਰ ਖਾਂਦੇ ਪਏ। ਪ੍ਰੇਮ ਦੇ ਵਿੱਚ ਵਿਦਰ ਦੇ ਘਰ ਆਉਣਾ ਤੇ ਸਾਧ ਸੰਗਤ ਹੰਕਾਰੀਆਂ ਨੇ ਕ੍ਰਿਸ਼ਨ ਭਗਵਾਨ ਦੇ ਉੱਤੇ ਵੀ ਇਹ ਦੋਸ਼ ਤੇ ਸਾਡੇ ਘਰ ਕਿਉਂ ਨਹੀਂ ਆਏ? ਵਿਦਰ ਬੈਠੇ ਹੋਣਾ। ਵਿਦਰ ਦਾ ਇਤਿਹਾਸ ਬੜਾ ਡੂੰਘਾ, ਕੌਰਵਾਂ ਪਾਂਡਵਾਂ ਤੱਕ ਜਾਂਦਾ। ਤੋ ਸਾਧ ਸੰਗਤ, ਇਹ ਉਸ ਵੇਲੇ ਦੀ ਕ੍ਰਿਸ਼ਨ ਭਗਵਾਨ ਜੀ ਦੇ ਸਮੇਂ ਦੀ ਕਥਾ। ਕ੍ਰਿਸ਼ਨ ਭਗਵਾਨ ਦੀ ਪ੍ਰੇਮ ਦੇ ਬੱਧੇ ਹੋਏ ਵਿਦਰ ਦੇ ਘਰ ਜਾਂਦੇ, ਦੁਰਯੋਧਨ ਵਰਗਿਆਂ ਨੂੰ ਗੁੱਸਾ ਚੜ੍ਹਦਾ, ਹੰਕਾਰੀਆਂ ਨੂੰ, ਵੱਡਿਆਂ ਨੂੰ, ਜਿਹੜੇ ਵੱਡੇ ਕਹਾਉਂਦੇ ਨੇ ਆਪਣੇ ਆਪ ਨੂੰ, ਵਰਨਾ ਬਾਣੀ ਨੇ ਇਹ ਨਿਰਣਾ ਕਰ ਦਿੱਤਾ, ਲੋਕੋ ਪੈਸੇ ਨਾਲ ਕੋਈ ਵੱਡਾ ਨਹੀਂ, ਜ਼ਮੀਨਾਂ ਜਾਇਦਾਦਾਂ ਨਾਲ ਕੋਈ ਵੱਡਾ ਨਹੀਂ, ਕੁਰਸੀਆਂ ਨਾਲ ਕੋਈ ਵੱਡਾ ਨਹੀਂ, ਧਨ ਦੌਲਤਾਂ ਨਾਲ ਕੋਈ ਵੱਡਾ ਨਹੀਂ।
ਲਓ ਜੀ, ਹੁਣ ਜੋ ਅਸੀਂ ਫੋਟੋ ਤੁਹਾਨੂੰ ਦਿਖਾ ਰਹੇ ਹਾਂ, ਇਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਜੋ ਉਦਾਸੀਆਂ ਕੀਤੀਆਂ ਸੀਗੀਆਂ, ਕਿਹੜੇ ਕਿਹੜੇ ਸੰਨ ਦੇ ਵਿੱਚ ਕੀਤੀਆਂ ਸੀਗੀਆਂ, ਕਦੋਂ ਕਦੋਂ ਕੀਤੀਆਂ ਸੀਗੀਆਂ, ਉਹਦੇ ਬਾਰੇ ਵੇਰਵਾ ਦਿੱਤਾ ਹੋਇਆ। ਦੇਖੋ ਤੁਸੀਂ, ਇਹਦੇ ਵਿੱਚ ਬਾਬਾ ਜੀ ਦੀ ਜਰਨੀ ਦਿੱਤੀ ਹੋਈ ਆ, ਜਿੱਥੇ ਜਿੱਥੇ ਘੁੰਮੇ ਆ, ਜਿੱਥੇ ਜਿੱਥੇ ਗਏ ਆ, ਔਰ ਉਹਨਾਂ ਦਾ ਕੀ ਆ ਮੈਪ ਬਣਾਇਆ ਹੋਇਆ। ਤੁਸੀਂ ਦੇਖੋ ਤੁਸੀਂ ਦੇਖੋ ਜੀ, ਹੁਣ ਤੁਸੀਂ ਗੁਰਦੁਆਰਾ ਸਾਹਿਬ ਦੇ ਬਾਹਰੋਂ ਦਰਸ਼ਨ ਕਰੋ। ਦੇਖੋ, ਤੁਹਾਨੂੰ ਬਹੁਤ ਹੀ ਸੋਹਣਾ ਲੱਗ ਰਿਹਾ, ਕਾਫੀ ਸੋਹਣਾ ਲੱਗ ਰਿਹਾ ਹੈਗਾ। ਦੇਖੋ ਕਿਆ ਸਜਾਵਟ ਆ। ਦੇਖੋ, ਚਾਰੋਂ ਤਰਫ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਆਪਾਂ ਤੁਹਾਨੂੰ, ਕਿੰਨੀ ਸੰਗਤ ਆਈ ਹੋਈ ਆ।
ਲਓ ਜੀ, ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਅੰਮ੍ਰਿਤ ਕੁੰਡ ਦੇ। ਜੋ ਇੱਥੋਂ ਦਾ ਇਤਿਹਾਸ ਆ, ਯਾਨੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਉਹ ਇਸੇ ਚੀਜ਼ ਨੂੰ ਲੈ ਕੇ ਹੀ ਆ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਆਏ ਸੀ ਇੱਥੇ, ਯਾਨੀ ਦੂਸਰੀ ਉਦਾਸੀ ਦੇ ਵਿੱਚ, ਤਾਂ ਯਾਨੀ ਬੀਦਰ ਸ਼ਹਿਰ ਦੇ ਵਿੱਚ ਆਏ ਸੀ, ਤਾਂ ਇੱਥੋਂ ਦੀਆਂ ਸੰਗਤਾਂ ਦੇ ਕਹਿਣ ਦੇ ਮੁਤਾਬਿਕ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਆਪਣਾ ਪੈਰ ਮਾਰ ਕੇ ਠੰਡੇ ਮਿੱਠੇ ਜਲ ਦਾ ਝੀਰਾ ਚਲਾਇਆ ਸੀ। ਦੇਖੋ ਉਹ ਕੀ ਆ, ਹਜੇ ਵੀ ਇੱਥੇ ਸੰਗਤ ਆਉਂਦੀ ਆ ਔਰ ਇੱਥੋਂ ਜਲ ਲੈ ਕੇ ਜਾਂਦੀ ਆ। ਤੁਸੀਂ ਦੇਖ ਹੀ ਰਹੇ ਹੋ। ਤਾਂ ਮਤਲਬ ਜੋ ਵੀ ਸੰਗਤ ਇੱਥੇ ਆਉਂਦੀ ਆ, ਉਹ ਆਪਣੇ ਘਰਾਂ ਨੂੰ ਇੱਥੋਂ ਜਲ ਜ਼ਰੂਰ ਲੈ ਕੇ ਜਾਂਦੇ ਆ। ਮੇਨ ਇਤਿਹਾਸ ਇੱਥੋਂ ਦਾ ਇਹੀ ਆ। ਤਾਂ ਕੀ ਆ, ਠੰਡੇ ਮਿੱਠੇ ਜਲ ਦਾ ਝੀਰਾ ਪੈਦਾ ਕੀਤਾ ਸੀਗਾ। ਇਸੇ ਕਰਕੇ ਕੀ ਆ, ਇਸ ਗੁਰਦੁਆਰਾ ਸਾਹਿਬ ਦਾ ਨਾਮ ਵੀ ਸ਼੍ਰੀ ਗੁਰੂ ਨਾਨਕ ਝੀਰਾ ਸਾਹਿਬ ਪੈ ਗਿਆ। ਲਓ ਜੀ, ਹੁਣ ਅਸੀਂ ਉਸ ਚੀਜ਼ ਦੇ ਵੀ ਦਰਸ਼ਨ ਕਰਵਾਉਣੇ ਆ ਤੁਹਾਨੂੰ, ਜਿੱਥੇ ਬਾਬਾ ਜੀ ਨੇ ਪੈਰ ਮਾਰ ਕੇ ਠੰਡੇ ਮਿੱਠੇ ਜਲ ਦਾ ਝੀਰਾ ਪ੍ਰਗਟ ਕੀਤਾ ਸੀਗਾ। ਲਓ ਆਹ ਦੇਖੋ, ਫੋਟੋ ਦੇਖੋ ਤੁਸੀਂ, ਫੋਟੋ ਦੇ ਉੱਪਰ ਵੀ ਦਿਖਾਇਆ ਗਿਆ ਵਾ ਕਿੱਦਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪੈਰ ਮਾਰ ਕੇ ਠੰਡੇ ਮਿੱਠੇ ਜਲ ਦਾ ਝੀਰਾ ਸ਼ੁਰੂ ਕੀਤਾ ਸੀ। ਲਓ ਪੜ੍ਹੋ ਤੁਸੀਂ ਕੀ ਲਿਖਿਆ ਹੋਇਆ ਇੱਥੇ। ਹੁਣ ਤੁਹਾਨੂੰ ਦਿਖਾਉਣੇ ਅਸੀਂ, ਦੇਖਿਓ ਗੁਰੂ ਨਾਨਕ ਦੇਵ ਜੀ ਨੇ ਜਿੱਥੇ ਪੈਰ ਮਾਰ ਕੇ ਝੀਰਾ ਸ਼ੁਰੂ ਕੀਤਾ ਸੀਗਾ। ਤੇ ਲਓ ਜੀ, ਹੁਣ ਮੱਥਾ ਟੇਕਦੇ ਹਾਂ ਉਸ ਜਗ੍ਹਾ 'ਤੇ। ਆਹ ਦੇਖੋ ਤੁਹਾਡੇ ਸਾਹਮਣੇ ਬਣਾਇਆ ਹੋਇਆ ਪੈਰ ਬਾਬਾ ਜੀ ਦਾ, ਔਰ ਉਹ ਸਾਹਮਣੇ ਦੇਖੋ ਝੀਰਾ ਜਲ ਦਾ। ਤੇ ਆਹ ਉਹ ਜਗ੍ਹਾ ਜਿੱਥੇ ਬਾਬਾ ਜੀ ਨੇ ਪੈਰ ਮਾਰ ਕੇ ਝੀਰਾ ਪ੍ਰਗਟ ਕੀਤਾ ਸੀਗਾ। ਤੇ ਇੱਥੋਂ ਲੋਕ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ ਤੇ ਇਸ ਜਗ੍ਹਾ ਤੋਂ ਜਲ ਲੈ ਕੇ ਜਾਂਦੇ ਆ। ਦੇਖੋ ਜਲ ਲੈ ਰਹੇ ਆ ਲੋਕੀ ਸਾਰੇ। ਚਲੋ ਫਿਰ ਆਪਾਂ ਹੁਣ ਫਾਈਨਲੀ ਅੱਜ ਦਾ ਸਫ਼ਰ ਸਾਡਾ ਇੱਥੇ ਖਤਮ ਹੋ ਰਿਹਾ ਤੇ ਫਿਰ ਚੱਲਾਂਗੇ ਕਿਸੇ ਨਵੀਂ ਜਗ੍ਹਾ 'ਤੇ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਤਾਂ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ। ਓਕੇ ਜੀ, ਤਾਂ ਫਿਰ ਮਿਲਦੇ ਹਾਂ ਕਿਸੇ ਦੂਸਰੀ ਵੀਡੀਓ ਦੇ ਵਿੱਚ।